ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਉਹ ਇੰਪੋਰਟੈਂਟ ਵੀਡੀਓ ਆ, ਕਿਉਂਕਿ ਮੈਨੂੰ ਲੱਗਦਾ ਕਿ ਜ਼ਿਆਦਾਤਰ ਭੈਣਾਂ ਸੂਟ ਤੋਂ ਨਾਪ ਲੈ ਕੇ ਹੀ ਸੂਟ ਸਟਿਚ ਕਰਦੀਆਂ ਹੋਣੀਆਂ ਹਨਾ। ਉਹਨਾਂ ਲਈ ਇਹ ਜਿਹੜੀ ਵੀਡੀਓ ਹੈਗੀ ਆ ਉਹ ਬਹੁਤ ਹੀ ਹੈਲਪਫੁਲ ਹੋਣ ਵਾਲੀ ਆ, ਕਿਉਂਕਿ ਮੇਰੇ ਕੋਲੇ ਅੱਜ ਜਿਹੜਾ ਸੂਟ ਆਇਆ ਹੋਇਆ ਸੀਗਾ ਉਹ ਕਸਟਮਰ ਦਾ ਨਾਪ ਵਾਲਾ ਸੂਟ ਹੀ ਆਇਆ ਹੋਇਆ। ਮੈਂ ਉਹਦੇ ਤੋਂ ਹੀ ਸੂਟ ਜਿਹੜਾ ਹੈਗਾ ਉਹ ਸਟਿਚ ਕਰਨਾ। ਤੇ ਆਪਾਂ ਸੂਟ ਦਾ ਨਾਪ ਕਿਵੇਂ ਲੈਣਾ ਸਹੀ ਤਰੀਕੇ ਨਾਲ, ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਦੱਸੂਗੀ ਕਿ ਕਿੱਥੇ ਆਪਾਂ ਘਟਾ ਕੇ ਲੈਣਾ ਹੁੰਦਾ ਕੁਛ, ਕਿਤੇ ਕਿੱਥੇ ਆਪਾਂ ਵਧਾ ਕੇ ਲੈਣਾ ਹੁੰਦਾ। ਠੀਕ ਹੈ ਜੀ।
ਸਭ ਤੋਂ ਪਹਿਲਾਂ ਆਪਾਂ ਸੂਟ ਦਾ ਤੀਰਾ ਨਾਪਾਂਗੇ। ਆਪਾਂ ਸੂਟ ਨੂੰ ਇਦਾਂ ਸੈੱਟ ਕਰਕੇ ਰੱਖ ਲੈਣਾ, ਠੀਕ ਹੈ ਜੀ। ਆਪਾਂ ਕੀ ਕਰਨਾ, ਨਾ ਤਾਂ ਆਪਾਂ ਗਲਿਆਂ ਨੂੰ ਇਦਾਂ ਖਿੱਚਣਾ ਤੇ ਨਾ ਹੀ ਆਪਾਂ ਅੰਦਰ ਵਾਲੇ ਪਾਸੇ ਨੂੰ ਫੋਲਡ ਕਰ ਲੈਣਾ, ਬਸ ਨਾਰਮਲ ਤਰੀਕੇ ਨਾਲ ਟਿਕਾ ਲਓ ਤੁਸੀਂ ਸੂਟ ਨੂੰ। ਤੇ ਆਪਾਂ ਤੀਰਾ ਦੇਖੋ ਕਿਵੇਂ ਨਾਪਣਾ। ਆਪਾਂ ਕੀ ਕਰਨਾ, ਇਹ ਮੋਢੇ ਵਾਲੀ ਸਿਲਾਈ ਤੇ ਇਦਾਂ ਇੰਚੀ ਟੇਪ ਰੱਖਣਾ ਤੇ ਦੂਸਰੇ ਵਾਲੀ ਸਿਲਾਈ ਤੇ ਵੀ ਇਦਾਂ ਇੰਚੀ ਟੇਪ ਨੂੰ ਰੱਖਣਾ। ਤੇ ਦੇਖੋ ਇਹ ਤੇਰਾਂ ਇੰਚ ਆ ਰਿਹਾ। ਤੇ ਜਦੋਂ ਆਪਾਂ ਤੀਰਾ ਲੈਣਾ ਤਾਂ ਆਪਾਂ ਇੱਕ ਇੰਚ ਵਧਾ ਕੇ ਲੈਣਾ ਹੁੰਦਾ, ਮਤਲਬ ਕਿ ਆਪਾਂ ਚੌਦਾਂ ਤੇ ਕਟਿੰਗ ਕਰਾਂਗੇ, ਕਿਉਂਕਿ ਅੱਧਾ ਅੱਧਾ ਇੰਚ ਆਪਣਾ ਸਿਲਾਈਆਂ ਦੇ ਵਿੱਚ ਚਲਾ ਜਾਊਗਾ।
ਹੁਣ ਆਪਾਂ ਇਹ ਨਾਲ ਦੀ ਨਾਲ ਲਿਖਦੇ ਜਾਵਾਂਗੇ, ਠੀਕ ਹੈ। ਹੁਣ ਇਹ ਮੈਂ ਲਿਖ ਲੈਣੀ ਆ, ਤੀਰਾ ਹੈਗਾ ਇਹਦਾ ਸੱਤ ਇੰਚ, ਠੀਕ ਹੈ। ਤੇ ਹੁਣ ਆਪਾਂ ਇਹਦਾ ਗਲਾ ਨਾਪ ਲੈਣਾ। ਦੇਖੋ ਗਲੇ ਦੇ ਵਿੱਚ ਆਪਾਂ ਨੂੰ ਕਨਫਿਊਜ਼ਨ ਹੁੰਦੀ ਆ ਥੋੜੀ ਜਿਹੀ ਵੀ ਆਪਾਂ ਕਿੱਥੇ ਇੰਚੀ ਟੇਪ ਰੱਖ ਕੇ ਨਾਪਣਾ, ਠੀਕ ਹੈ। ਆਪਾਂ ਕੀ ਕਰਨਾ, ਜਿਹੜੀ ਆਹ ਮੋਢੇ ਵਾਲੀ ਸਿਲਾਈ ਹੈਗੀ ਹੈ ਨਾ, ਪਹਿਲਾਂ ਇਦਾਂ ਨਾ ਨਿਸ਼ਾਨ ਲਗਾ ਲੈਣਾ, ਠੀਕ ਹੈ, ਇੱਕ। ਇਹਦੇ ਨਾਲ ਤੁਹਾਡਾ ਜਿਹੜਾ ਗਲਾ ਹੈਗਾ ਉਹ ਬਿਲਕੁਲ ਸਹੀ ਨਾਪਿਆ ਜਾਊਗਾ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਇਹ ਆਹ ਵਾਲਾ ਜਿਹੜਾ ਨਿਸ਼ਾਨ ਲਗਾਇਆ ਇਹ ਤੇ ਇੰਚੀ ਟੇਪ ਰੱਖਣਾ ਤੇ ਆਪਣਾ ਜਿੰਨਾ ਵੀ ਗਲਾ ਆਉਂਦਾ ਉਨਾ ਨਾਪ ਲੈਣਾ, ਠੀਕ ਹੈ। ਤੇ ਹੁਣ ਇਹਦਾ ਚਾਰ ਇੰਚ ਆ ਰਿਹਾ, ਠੀਕ ਹੈ। ਤੇ ਮੈਂ ਇਹਦਾ ਅੱਧਾ ਇੰਚ ਜ਼ਿਆਦਾ ਕੱਟ ਕਰੂੰਗੀ ਕਿਉਂਕਿ ਆਪਣਾ ਉੱਪਰੋਂ ਸਲਾਈਆਂ 'ਚ ਵੀ ਜਾਊਗਾ, ਠੀਕ ਹੈ। ਮੈਂ ਚਾਰ ਇੰਚ ਆ ਰਿਹਾ ਇਹਦਾ, ਤਾਂ ਮੈਂ ਸਾਢੇ ਚਾਰ ਇੰਚ ਤੇ ਇਹਦਾ ਗਲਾ ਕੱਟ ਕਰੂੰਗੀ ਤਾਂ ਕਿ ਮੇਰਾ ਅੱਧਾ ਇੰਚ ਉੱਪਰੋਂ ਸਲਾਈਆਂ ਲੈ ਜਾਣਗੀਆਂ, ਤਾਂ ਕਿ ਮੇਰਾ ਗਲਾ ਘਟੇ ਨਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦਾ ਫਰੰਟ ਵਾਲਾ ਗਲਾ ਨਾਪਾਂਗੇ। ਜਿਹੜਾ ਆਪਾਂ ਨਿਸ਼ਾਨ ਲਗਾਇਆ ਨਾ, ਇਸੇ ਨਿਸ਼ਾਨ ਤੋਂ ਹੀ ਆਪਾਂ ਜਿਹੜਾ ਆਪਣਾ ਫਰੰਟ ਵਾਲਾ ਗਲਾ ਹੈਗਾ ਉਹ ਨਾਪ ਲਾਂਗੇ। ਦੇਖੋ ਇਹ ਸੱਤ ਇੰਚ ਆ ਰਿਹਾ, ਤਾਂ ਮੈਂ ਇਹਦੀ ਵੀ ਸਾਢੇ ਸੱਤ ਇੰਚ ਗਲਾ ਤਿਆਰ ਕਰੂੰਗੀ ਮੈਂ ਇਹਦਾ, ਤਾਂ ਕਿ ਇਹ ਫਿਰ ਉੱਪਰੋਂ ਸਲਾਈਆਂ ਚ ਆ ਕੇ ਸੱਤ ਇੰਚ ਹੀ ਰਹਿ ਜਾਵੇ, ਠੀਕ ਹੈ ਜੀ।
ਬਸ ਇਹਦੇ ਵਿੱਚ ਇਹੀ ਧਿਆਨ ਰੱਖਣਾ ਹੁੰਦਾ।
ਬੈਕ ਵਾਲਾ ਜਿਹੜਾ ਗਲਾ ਹੈਗਾ ਉਹ ਹੈਗਾ ਆਪਣਾ ਸਾਢੇ ਚਾਰ ਇੰਚ, ਠੀਕ ਹੈ। ਤੇ ਫਰੰਟ ਵਾਲਾ ਹੈਗਾ ਆਪਣਾ ਸਾਢੇ ਸੱਤ ਇੰਚ। ਤੇ ਆਪਾਂ ਇਹਦੀ ਬਸ ਅੱਧਾ ਅੱਧਾ ਇੰਚ ਆਪਾਂ ਵਧਾ ਕੇ ਇਹਦੀ ਕਟਿੰਗ ਕਰਨੀ ਆ, ਠੀਕ ਹੈ, ਗਲੇ ਦੀ। ਹੁਣ ਆਪਾਂ ਬ੍ਰੈਸਟ ਦੀ ਆਪਾਂ ਕਿਵੇਂ ਨਾਪਣਾ ਹੈਗਾ। ਦੇਖੋ ਬ੍ਰੈਸਟ ਵਾਲੀ ਸਿਲਾਈ ਤੋਂ ਥੋੜਾ ਜਿਹਾ ਜਿਵੇਂ ਮੇਰਾ ਤਰੀਕਾ ਨਾਪ ਲੈਣ ਦਾ, ਮੇਰੇ ਸੂਟ ਜਿਹੜੇ ਹੈਗੇ ਨੇ ਉਹ ਬਿਲਕੁਲ ਸਹੀ ਆਉਂਦੇ ਹੁੰਦੇ ਨੇ ਜਦੋਂ ਮੈਂ ਏਦਾਂ ਸੂਟ ਦਾ ਨਾਪ ਲੈ ਕੇ ਸੂਟ ਬਣਾਉਣੀ ਹੁੰਦੀ ਆ। ਦੇਖੋ ਜਿਹੜੀ ਇਹ ਵਾਲੀ ਸਿਲਾਈ ਹੁੰਦੀ ਆ ਨਾ, ਜਦੋਂ ਆਪਾਂ ਇਹ ਮੋਢਿਆਂ ਵਾਲੀ ਸਿਲਾਈ ਭਰਦੇ ਆ ਨਾ, ਇਹ ਥੋੜੀ ਜਿਹੀ ਅੰਦਰ ਨੂੰ ਵੜ ਜਾਂਦੀ ਹੁੰਦੀ ਹੈਗੀ। ਇਸੇ ਕਰਕੇ ਇੱਥੋਂ ਆਪਾਂ ਥੋੜਾ ਜਿਹਾ ਹਲਕਾ ਜਿਹਾ ਨਾ ਏਦਾਂ ਖਿੱਚ ਕੇ ਜੇ ਨਾਪਣਾ, ਤੇ ਇਹਨੂੰ ਆਪਾਂ ਜ਼ਿਆਦਾ ਢਿੱਲਾ ਛੱਡ ਕੇ ਨਹੀਂ ਨਾਪਣਾ ਹੈਗਾ, ਠੀਕ ਹੈ, ਕਿਉਂਕਿ ਇਹ ਸਿਲਾਈ ਸਿਲਾਈ ਲਾਉਣ ਕਰਕੇ ਥੋੜੀ ਜਿਹੀ ਅੰਦਰ ਨੂੰ ਵੜ ਜਾਂਦੀ ਹੁੰਦੀ ਆ।
ਹੁਣ ਬਸ ਤੁਸੀਂ ਇੱਥੋਂ ਥੋੜ੍ਹਾ ਜਿਹਾ ਖਿੱਚ ਕੇ ਹੀ ਨਾਪੋ, ਠੀਕ ਹੈ। ਬਾਕੀ ਨਾਰਮਲ ਨਾਪਣਾ ਹੁੰਦਾ, ਇੱਥੋਂ ਥੋੜ੍ਹਾ ਜਿਹਾ ਖਿੱਚ ਲਓ। ਤੇ ਹੁਣ ਦੇਖੋ ਇਹਦੀ ਸਾਢੇ ਵੀਹ ਇੰਚ ਆ ਰਹੀ ਆ ਤੇ ਇਹਦਾ ਹਾਫ ਹੋ ਜਾਊਗਾ ਜੀ ਸਵਾ ਦਸ ਇੰਚ, ਤੇ ਆਪਾਂ ਸਵਾ ਦਸ ਇੰਚ ਤੇ ਇਹਦਾ ਨਿਸ਼ਾਨ ਲਗਾਵਾਂਗੇ ਹਾਫ ਕਰਕੇ, ਤੇ ਆਪਾਂ ਲਿਖ ਲਓ ਨਾਲ ਦੀ ਨਾਲ। ਹੁਣ ਜਿਹੜੀ ਕਮਰ ਦੀ ਫਿਟਿੰਗ ਹੈਗੀ ਆ ਉਹ ਆਪਾਂ ਨਾਰਮਲ ਤਰੀਕੇ ਨਾਲ ਹੀ ਨਾਪਣੀ ਆ ਬਿਲਕੁਲ, ਠੀਕ ਹੈ। ਇੱਥੋਂ ਆਪਾਂ ਕੁਝ ਵੀ ਖਿੱਚਣਾ ਨਹੀਂ ਹੈਗਾ। ਦੇਖੋ ਮੇਰੀ ਅਠਾਰਾਂ ਇੰਚ ਆ ਰਹੀ ਆ ਤੇ ਮੈਂ ਅਠਾਰਾਂ ਇੰਚ ਹੀ ਲਊਂਗੀ। ਬਸ ਤੁਸੀਂ ਧਿਆਨ ਰੱਖਣਾ ਨਾਪ ਵਾਲੇ ਸੂਟ ਦੀਆਂ ਪਲੇਟਾਂ ਨਾ ਛਿੱਜੀਆਂ ਹੋਣ, ਨਹੀਂ ਤਾਂ ਇਹਦਾ ਮਤਲਬ ਉਹਨਾਂ ਨੂੰ ਟਾਈਟ ਆ ਸੂਟ, ਫਿਰ ਥੋੜ੍ਹੀ ਜਿਹੀ ਵੱਧ ਰੱਖੋ ਫਿਟਿੰਗ।
ਇੱਥੋਂ ਹੁਣ ਆਪਾਂ ਹਿੱਪ ਕੋਲੋਂ ਵੀ ਆਪਾਂ ਨਾਰਮਲ ਹੀ ਨਾਪਣਾ, ਹਿੱਪ ਕੋਲੋਂ ਵੀ ਖਿੱਚ ਕੇ ਨਹੀਂ ਨਾਪਣਾ ਹੈਗਾ, ਠੀਕ ਹੈ। ਤੇ ਇੱਥੋਂ ਆ ਰਹੀ ਹੈ ਜੀ ਸਾਢੇ ਬਾਈ ਇੰਚ, ਤੇ ਇਹ ਵੀ ਆਪਾਂ ਲਿਖ ਲਵਾਂਗੇ, ਠੀਕ ਹੈ।
ਹੁਣ ਫਿਟਿੰਗ ਦਾ ਨਾਪ ਹੋ ਗਿਆ ਤੇ ਹੁਣ ਆਪਾਂ ਸਾਈਡ ਵਾਲੀ ਸਿਲਾਈ ਨਾਪ ਲਵਾਂਗੇ ਚਾਕਾਂ ਵਾਲੀ।
ਦੇਖੋ ਦੋ ਕੰਮ ਕਰ ਸਕਦੇ ਹੋ ਤੁਸੀਂ, ਜਦੋਂ ਆਪਾਂ ਚਾਕ ਜਿਹੜੇ ਨਾਪਣੇ ਨੇ, ਜਾਂ ਤਾਂ ਤੁਸੀਂ ਇੱਥੋਂ ਉੱਪਰੋਂ ਨਾਪ ਲਓ, ਅੱਧਾ ਇੰਚ ਉੱਪਰ ਵਾਲੇ ਪਾਸੇ ਨੂੰ ਕੱਢ ਲਵੋ ਆ ਇੰਚੀ ਟੇਪ ਜਿਹੜਾ ਹੈਗਾ, ਕਿਉਂਕਿ ਸਿਲਾਈ ਵੱਜੀ ਹੋਈ ਆ ਨਾ ਮੋਢੇ ਦੀ, ਇਹਨੂੰ ਅੱਧਾ ਇੰਚ ਉੱਪਰ ਵਾਲੇ ਪਾਸੇ ਨੂੰ ਕੱਢ ਲਓ ਤੇ ਫੇਰ ਆਪਾਂ ਇੱਥੋਂ ਨਾਪ ਲੈਣਾ, ਠੀਕ ਹੈ। ਤੇ ਆਹ ਸੀਗੀ ਇਹਦੀ ਸਿਲਾਈ, ਤੇ ਏਦਾਂ ਥੋੜਾ ਜਿਹਾ ਨਿਸ਼ਾਨੀ ਕਰ ਲਿਆ ਕਰੋ। ਤੇ ਇਹ ਨਾ ਥੋੜੇ ਜਿਹੇ ਲੰਬੇ ਨੇਗੇ, ਤਾਂ ਕਰਕੇ ਇਹਨਾਂ ਦੇ ਜਿਹੜੇ ਚਾਕ ਨੇ ਉਹ ਸਾਢੇ ਤੇਈ ਇੰਚ ਤੇ ਆ ਰਹੇ ਨੇ। ਜੇ ਤੁਸੀਂ ਇੱਥੋਂ ਨਾਪਦੇ ਹੋ ਤਾਂ ਤੁਸੀਂ ਇੱਥੋਂ ਏਦਾਂ ਨਾਪ ਲਓ, ਠੀਕ ਹੈ। ਹੁਣ ਜਿਹੜੀ ਇਹਨਾਂ ਦੀ ਸਾਈਡ ਸਿਲਾਈ ਹੈਗੀ ਆ ਉਹ ਸਾਢੇ ਚੌਦਾਂ ਇੰਚ ਤੇ ਆ ਰਹੀ ਹੈ, ਠੀਕ ਆ। ਆਪਾਂ ਪੰਦਰਾਂ ਤੇ ਕਰਾਂਗੇ ਕਿਉਂਕਿ ਆਪਣੀ ਇਹ ਅੱਧਾ ਇੰਚ ਉੱਪਰੋਂ ਸਿਲਾਈ ਲੈ ਜੂਗੀ, ਠੀਕ ਹੈ। ਜਦੋਂ ਆਪਾਂ ਮੋਢੇ ਵਾਲੀ ਸਿਲਾਈ ਲਾਵਾਂਗੇ ਨਾ, ਅੱਧਾ ਇੰਚ ਉਹਦੇ 'ਚ ਚਲਾ ਜਾਊਗਾ। ਹੁਣ ਜੇ ਸਾਢੇ ਚੌਦਾਂ ਆ ਰਹੀ ਆ ਤਾਂ ਤੁਸੀਂ ਪੰਦਰਾਂ ਤੇ ਰੱਖੋਗੇ ਚਾਕ, ਜਿੰਨਾ ਵੀ ਤੁਹਾਡਾ ਆਊਗਾ ਤੁਸੀਂ ਉਸ ਤੋਂ ਅੱਧਾ ਇੰਚ ਵੱਧ ਰੱਖਣਾ, ਠੀਕ ਹੈ ਜੀ। ਹੁਣ ਆਪਾਂ ਪਲੇਟਸ ਨਾਪ ਲੈਣੀਆਂ ਨੇ ਇਹਦੀਆਂ, ਠੀਕ ਹੈ। ਪਲੇਟਾਂ ਇਹਨਾਂ ਦੀਆਂ ਆ ਰਹੀਆਂ ਨੇ ਜੀ ਸਾਢੇ ਗਿਆਰਾਂ ਇੰਚ ਤੇ, ਠੀਕ ਹੈ। ਤੇ ਆਪਾਂ ਪਾਵਾਂਗੇ ਇਹਨਾਂ ਦੀਆਂ ਬਾਰਾਂ ਇੰਚ ਤੇ। ਉਹੀ ਮੈਂ ਤੁਹਾਨੂੰ ਦੱਸਿਆ ਨਾ, ਜਦੋਂ ਥੋੜਾ ਜਿਹਾ ਹਾਈਟ ਜਿਨ੍ਹਾਂ ਦੀ ਜ਼ਿਆਦਾ ਹੋਵੇ ਉਹਨਾਂ ਦੀ ਪਲੇਟ ਵੀ ਜਿਹੜੀ ਹੈਗੀ ਆ ਉਹ ਨੀਚੇ ਨੂੰ ਜਾਂਦੀ ਹੁੰਦੀ ਆ। ਜਿਵੇਂ ਸਾਢੇ ਗਿਆਰਾਂ ਇੰਚ ਤੇ ਇਹਨਾਂ ਦੀ ਪਲੇਟ ਆ ਰਹੀ ਹੈ ਤਾਂ ਆਪਾਂ ਪਾਵਾਂਗੇ ਬਾਰਾਂ ਇੰਚ ਤੇ, ਠੀਕ ਹੈ ਜੀ।
ਹੁਣ ਦੇਖੋ ਜਿੰਨੀ ਵੀ ਤੁਹਾਡੀ ਨਾਪ ਕੇ ਪਲੇਟ ਆਵੇ ਤੁਸੀਂ ਉਸ ਤੋਂ ਅੱਧਾ ਇੰਚ ਵੱਧ ਰੱਖਣੀ ਆ ਪਲੇਟ। ਹੁਣ ਇਹ ਸਾਢੇ ਗਿਆਰਾਂ ਸੀ, ਮੈਂ ਬਾਰਾਂ ਤੇ ਪਾਉਂਗੀ ਕਿਉਂਕਿ ਅੱਧਾ ਇੰਚ ਜਿਹੜਾ ਹੈਗਾ ਉਹ ਮੋਢੇ ਵਾਲੀ ਸਿਲਾਈ ਦੇ ਵਿੱਚ ਚਲਾ ਜਾਊਗਾ, ਠੀਕ ਹੈ। ਤੇ ਤੁਸੀਂ ਫਿਰ ਹੁਣ ਇਹਦਾ ਵਿਚਕਾਰ ਨਾਪ ਲੈਣਾ ਕਿੰਨਾ ਗੈਪ ਆ। ਦੇਖੋ ਇਹਦਾ ਸੱਤ ਇੰਚ ਆ ਰਿਹਾ ਕਿਉਂਕਿ ਹੁਣ ਇਹ ਤਾਂ ਤਿਆਰ ਪਲੇਟ ਆ ਗਈ, ਠੀਕ ਆ। ਆਪਾਂ ਇਹਦੇ ਵਿੱਚ ਵੀ ਮਾਰਜਨ ਜਿਹੜਾ ਹੈਗਾ ਉਹ ਰੱਖਣਾ। ਇਹ ਸੱਤ ਇੰਚ ਆ ਰਿਹਾ ਤੇ ਮੈਂ ਅੱਠ ਇੰਚ ਤੇ ਇਹਦਾ ਗੈਪ ਦੇਊਂਗੀ ਕਿਉਂਕਿ ਹੁਣ ਇਹ ਪਈ ਹੋਈ ਪਲੇਟ ਆ ਤੇ ਆਪਾਂ ਨੂੰ ਇਹਦੇ ਵਿੱਚ ਮਾਰਜਨ ਵੀ ਲੈਣਾ ਪਊਗਾ। ਜਦੋਂ ਪਲੇਟ ਪੈ ਜੂਗੀ ਆਪਣੀ ਫਿਰ ਇਹ ਸੱਤ ਇੰਚ ਹੀ ਰਹਿ ਜੂਗਾ ਗੈਪ, ਠੀਕ ਹੈ।
ਤੇ ਫਿਰ ਆਪਾਂ ਘੇਰਾ ਵਗੈਰਾ ਜਿਹੜਾ ਹੈਗਾ ਉਹ ਤਾਂ ਚਲੋ ਹੁਣ ਆਪਾਂ ਹਿੱਪ ਦੇ ਹਿਸਾਬ ਨਾਲ ਵੀ ਰੱਖ ਸਕਦੇ ਹਾਂ, ਪਰ ਫਿਰ ਵੀ ਚਲੋ ਆਪਾਂ ਨਾਪ ਲਓ ਜਿੰਨਾ ਵੀ ਘੇਰਾ, ਘੇਰਾ ਇਹਨਾਂ ਦਾ ਸਾਢੇ ਬਾਈ ਹੀ ਆ ਜਿੰਨੀ ਇਹਨਾਂ ਦੀ ਹਿੱਪ ਸੀਗੀ, ਠੀਕ ਹੈ। ਤੇ ਹੁਣ ਆਪਾਂ ਬਾਂਹ ਦਾ ਨਾਪ ਲੈ ਲੈਣਾ।
ਦੇਖੋ ਬਾਂਹ ਜਿਹੜੀ ਹੈਗੀ ਹੈ ਜੀ ਉਹ ਇਹਨਾਂ ਦੀ ਸਾਢੇ ਉੱਨੀ ਇੰਚ ਹੈ। ਆਪਾਂ ਵੀਹ ਇੰਚ ਤੇ ਕਟਿੰਗ ਕਰਾਂਗੇ ਕਿਉਂਕਿ ਅੱਧਾ ਇੰਚ ਆਪਣਾ ਉੱਪਰੋਂ ਸਲਾਈਆਂ 'ਚ ਚਲਾ ਜਾਊਗਾ। ਵੀਹ ਇੰਚ ਆਪਾਂ ਤਿਆਰ ਰੱਖਾਂਗੇ ਬਾਂਹ ਤੇ ਉਸ ਤੋਂ ਬਾਅਦ ਜਿੰਨਾ ਵੀ ਤੁਸੀਂ ਮਾਰਜਨ ਲਈ ਲੈਣਾ ਉਹ ਲੈ ਸਕਦੇ ਹੋ। ਡੇਢ ਇੰਚ ਲੈਣਾ ਡੇਢ ਇੰਚ ਲੈ ਲਓ, ਦੋ ਇੰਚ ਲੈਣਾ ਦੋ ਇੰਚ ਲੈ ਲਓ।
ਤੇ ਜਦੋਂ ਆਪਾਂ ਸੂਟ ਦੀ ਲੰਬਾਈ ਨਾਪਣੀ ਹੁੰਦੀ ਆ, ਉਹਦੇ ਵਿੱਚ ਵੀ ਅਸ ਆਪਾਂ ਅੱਧਾ ਇੰਚ ਵੱਧ ਰੱਖਣਾ ਹੁੰਦਾ ਮੋਢੇ ਵਾਲੀਆਂ ਸਲਾਈਆਂ ਦਾ। ਬਾਕੀ ਜਿੰਨੀ ਸੂਟ ਦੀ ਤੁਹਾਡੀ ਲੰਬਾਈ ਹੋਊਗੀ ਓਨੀ ਰੱਖ ਕੇ ਅੱਧਾ ਇੰਚ ਉੱਪਰ ਮੋਢੇ ਵਾਲੀਆਂ ਸਲਾਈਆਂ ਦਾ ਰੱਖ ਲਓ। ਇਹਨਾਂ ਦਾ ਤੀਰਾ ਆਪਾਂ ਸੱਤ ਇੰਚ ਲਿਖਿਆ ਸੀਗਾ ਤੇ ਆਪਾਂ ਤੀਰਾ ਰੱਖਾਂਗੇ ਸੱਤ ਇੰਚ ਔਰ ਮੋਢਾ ਰੱਖਾਂਗੇ ਜੀ ਸਾਢੇ ਸੱਤ ਇੰਚ, ਕਿਉਂਕਿ ਇਹਨਾਂ ਦਾ ਬੈਕ ਵਾਲਾ ਜਿਹੜਾ ਗਲਾ ਸੀ ਨਾ ਉਹ ਬਹੁਤ ਛੋਟਾ ਸੀਗਾ, ਚਾਰ ਇੰਚ ਸੀਗਾ, ਇਸ ਲਈ ਇਹਨਾਂ ਦਾ ਤੀਰਾ ਵੱਧ ਆ ਰਿਹਾ ਸੀ ਤੇ ਉਦੋਂ ਆਪਾਂ ਮੋਢਾ ਵੀ ਵਧਾ ਕੇ ਲੈਣਾ ਹੁੰਦਾ।
ਹੁਣ ਜੇ ਆਪਣਾ ਤੀਰਾ ਸਾਢੇ ਛੇ ਤੋਂ ਉੱਪਰ ਆ ਗਿਆ ਨਾ ਤਾਂ ਆਪਾਂ ਮੋਢਾ ਵੀ ਵਧਾ ਕੇ ਹੀ ਲੈਣਾ ਹੁੰਦਾ।
ਹੁਣ ਇਹਨਾਂ ਦਾ ਤੀਰਾ ਸੀਗਾ ਜੀ ਸੱਤ ਇੰਚ ਔਰ ਆਪਾਂ ਮੋਢਾ ਰੱਖਾਂਗੇ ਸਾਢੇ ਸੱਤ ਇੰਚ। ਮੋਢਾ ਮੈਂ ਸੂਟ ਦਾ ਤਾਂ ਨਹੀਂ ਨਾਪਿਆ ਕਿਉਂਕਿ ਦੇਖੋ ਹਰੇਕ ਦਾ ਤਰੀਕਾ ਮੋਢਾ ਕਟਾਈ ਦਾ ਆਪਣਾ ਆਪਣਾ ਹੁੰਦਾਗਾ। ਮੈਂ ਆਪਣੇ ਹਿਸਾਬ ਨਾਲ ਹੀ ਮੋਢਾ ਕੱਟ ਕਰੂੰਗੀ, ਠੀਕ ਆ, ਮੇਰਾ ਉਸ ਹਿਸਾਬ ਨਾਲ ਸਹੀ ਆਊਗਾ ਬਿਲਕੁਲ, ਠੀਕ ਹੈ। ਤੇ ਹੁਣ ਇਹਨਾਂ ਦੀ ਬ੍ਰੈਸਟ ਤੋਂ ਫਿਟਿੰਗ ਸੀ ਜੀ ਸਾਢੇ ਵੀਹ ਇੰਚ। ਆਪਾਂ ਫਿਟਿੰਗ ਦੇਖੋ ਕਿਵੇਂ ਰੱਖਣੀ ਹੁੰਦੀ ਹੈ। ਹੁਣ ਸਾਢੇ ਵੀਹ ਆ ਗਿਆ, ਆਪਾਂ ਉਹਦਾ ਹਾਫ ਕਰ ਲੈਣਾ ਇਦਾਂ ਕਰਕੇ ਤੇ ਸਵਾ ਦਸ ਆ ਜਾਊਗਾ ਤੇ ਆਪਾਂ ਸਵਾ ਦਸ ਇੰਚ ਤੇ ਨਿਸ਼ਾਨ ਲਗਾ ਲੈਣਾ, ਠੀਕ ਆ। ਜਦੋਂ ਇਦਾਂ ਸਾਢੇ ਤੇ ਆ ਜੇ ਨਾ, ਸਾਢੇ ਉੱਨੀ ਸਾਢੇ ਵੀਹ ਤੇ ਤੁਸੀਂ ਇਦਾਂ ਹਾਫ ਕਰ ਲਿਆ ਕਰੋ ਇੰਚੀ ਟੇਪ ਦਾ, ਫਿਰ ਉਹਦੇ ਨਾਲ ਆਪਣੀ ਫਿਟਿੰਗ ਜਿਹੜੀ ਹੈਗੀ ਆ ਸਹੀ ਨਿਕਲ ਆਉਂਦੀ ਆ। ਤੇ ਇਦਾਂ ਆਪਾਂ ਸਵਾ ਦਸ ਇੰਚ ਤੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ ਜੀ।
ਹੁਣ ਦੇਖੋ ਇਹਨਾਂ ਦੀ ਫਿਟਿੰਗ ਦਾ ਨਿਸ਼ਾਨ ਆਪਾਂ ਕਿੰਨੇ ਇੰਚ ਤੇ ਲਗਾਉਣਾਗਾ। ਜਿਵੇਂ ਹੁਣ ਇਹ ਜਿਹੜੇ ਹੈਗੇ ਨੇ ਉਹ ਉਹਨਾਂ ਦੀ ਹਾਈਟ ਹੈਗੀ ਆ ਥੋੜੀ ਜਿਹੀ ਜ਼ਿਆਦਾ, ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੱਸਿਆ ਵੀ ਹੋਇਆ, ਮਤਲਬ ਜਿਨ੍ਹਾਂ ਦੀ ਹਾਈਟ ਜ਼ਿਆਦਾ ਹੋਵੇ ਨਾ ਉਹਨਾਂ ਦੀ ਤੁਸੀਂ ਫਿਟਿੰਗ ਦਾ ਨਿਸ਼ਾਨ ਅੱਧਾ ਇੰਚ ਵਧਾ ਕੇ ਲਗਾਉਣਾ ਹੁੰਦਾ। ਮਤਲਬ ਕਿ ਨਾਰਮਲ ਆਪਾਂ ਲਗਾਉਂਦੇ ਆ ਸਾਢੇ ਚੌਦਾਂ ਇੰਚ ਤੇ ਉੱਪਰੋਂ ਮੋਢੇ ਵਾਲੀ ਸਿਲਾਈ ਤੋਂ ਸਾਢੇ ਚੌਦਾਂ ਇੰਚ ਤੇ ਲਗਾਉਂਦੇ ਆ, ਤੇ ਇਹ ਥੋੜੇ ਜਿਹੇ ਲੰਬੇ ਨੇ ਇਸ ਲਈ ਮੈਂ ਇਹਨਾਂ ਦਾ ਪੰਦਰਾਂ ਇੰਚ ਤੇ ਹੀ ਲਗਾਉਂਗੀ। ਪੰਦਰਾਂ ਇੰਚ ਤੇ ਇਹਨਾਂ ਦੀ ਜਿਹੜੀ ਫਿਟਿੰਗ ਆ ਉਹ ਬਿਲਕੁਲ ਸਹੀ ਆਊਗੀ, ਠੀਕ ਹੈ।
ਤੇ ਬਸ ਆਪਾਂ ਇਦਾਂ ਧਿਆਨ ਰੱਖਣਾ ਹੁੰਦਾ, ਜਿਨ੍ਹਾਂ ਦੀ ਹਾਈਟ ਥੋੜੀ ਜਿਹੀ ਜ਼ਿਆਦਾ ਹੁੰਦੀ ਆ ਉਹਨਾਂ ਦੀ ਪੰਦਰਾਂ ਇੰਚ ਤੇ ਲਗਾ ਲਿਆ ਕਰੋ, ਉੱਦਾਂ ਆਪਾਂ ਸਾਢੇ ਚੌਦਾਂ ਤੇ ਲਗਾਉਂਦੇ ਹੁੰਦੇ ਆ,
ਠੀਕ ਹੈ। ਔਰ ਚਾਕ ਸੀਗੇ ਇਹਨਾਂ ਦੇ ਸਾਢੇ ਤੇਈ ਇੰਚ ਤੇ, ਜਿਵੇਂ ਜਿਵੇਂ ਹੁਣ ਹੈਗੇ ਸੀ ਨਾ ਆਪਾਂ ਉਵੇਂ ਉਵੇਂ ਨਿਸ਼ਾਨ ਲਗਾਈ ਜਾਣੇ ਨੇ। ਆ ਮੈਂ ਲਿਖਿਆ ਹੋਇਆ ਸਾਢੇ ਤੇਈ ਇੰਚ ਤੇ ਇਹਨਾਂ ਦੇ ਚਾਕ ਸੀਗੇ।
ਹੁਣ ਦੇਖੋ ਆਪਣਾ ਤੀਰਾ ਸੀਗਾ ਸੱਤ ਇੰਚ ਤੇ ਆਪਾਂ ਇਹਦੇ ਸਾਹਮਣੇ ਇੱਕ ਸਾਢੇ ਛੇ ਤੇ ਨਿਸ਼ਾਨ ਲਗਾਵਾਂਗੇ ਘਟਾ ਕੇ, ਇਹਦੇ ਤੋਂ ਹੀ ਆਪਣੇ ਮੋਢੇ ਦੀ ਕਾਟ ਪੈਂਦੀ ਹੁੰਦੀ ਆ, ਠੀਕ ਹੈ ਜੀ। ਹੁਣ ਇੱਕ ਆਪਾਂ ਸਾਢੇ ਛੇ ਤੇ ਲਗਾ ਲਿਆ, ਇੱਕ ਆਪਾਂ ਸੱਤ ਵਾਲੇ ਦੇ ਸਾਹਮਣੇ ਸੱਤ ਤੇ ਲਗਾ ਲਵਾਂਗੇ ਤਾਂ ਕਿ ਆਪਾਂ ਨੂੰ ਸਾਹਮਣਾ ਕਰਨਾ ਸੌਖਾ ਹੋ ਜਾਵੇ, ਠੀਕ ਹੈ। ਤੇ ਸੱਤ ਵਾਲੇ ਨਿਸ਼ਾਨ ਨੂੰ ਆਪਾਂ ਇੱਦਾਂ ਸੱਤ ਵਾਲੇ ਨਾਲ ਮਿਲਾ ਦੇਵਾਂਗੇ ਤੇ ਜਿਹੜਾ ਸਾਢੇ ਛੇ ਵਾਲਾ ਨਾ ਉਹਨੂੰ ਆਪਾਂ ਇੱਦਾਂ ਤਕੋਨਾ ਕਰਕੇ ਮਿਲਾ ਦੇਵਾਂਗੇ, ਠੀਕ ਹੈ। ਇਹਨੂੰ ਆਪਾਂ ਥੋੜਾ ਟੇਢਾ ਕਰ ਲਓ। ਹੁਣ ਬਾਕੀ ਜਿਹੜੀਆਂ ਨਿਸ਼ਾਨੀਆਂ ਹੈਗੀਆਂ ਨੇ ਉਹ ਵੀ ਆਪਾਂ ਜਿਵੇਂ ਸੂਟ ਤੋਂ ਨਾਪ ਲਿਆ ਸੀ ਉਸੇ ਹਿਸਾਬ ਨਾਲ ਹੀ ਲਗਾਈ ਜਾਣੀਆਂ ਨੇ। ਹੁਣ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਸੀ ਜੀ ਅਠਾਰਾਂ ਇੰਚ, ਅਠਾਰਾਂ ਦਾ ਹਾਫ ਬਣਦਾ ਨੌ ਇੰਚ, ਠੀਕ ਹੈ। ਪਰ ਹੁਣ ਇਹਨਾਂ ਦੇ ਪਲੇਟਾਂ ਪੈਣੀਆਂ ਨੇ, ਪਲੇਟਾਂ ਕਰਕੇ ਆਪਾਂ ਨੂੰ ਇੱਕ ਇੰਚ ਵੱਧ ਨਿਸ਼ਾਨੀ ਲਗਾਉਣੀ ਪੈਣੀ ਆ, ਮਤਲਬ ਕਿ ਆਪਾਂ ਨੂੰ ਉੱਨੀ ਇੰਚ ਤੇ ਨਿਸ਼ਾਨੀ ਲਗਾਉਣੀ ਪੈਣੀ ਆ। ਹੁਣ ਉੱਨੀ ਦਾ ਹਾਫ ਆ ਜਾਊਗਾ ਸਾਢੇ ਨੌ ਇੰਚ ਤੇ ਆਪਾਂ ਇੱਦਾਂ ਸਾਢੇ ਨੌ ਇੰਚ ਤੇ ਨਿਸ਼ਾਨ ਲਗਾ ਲਾਂਗੇ ਕਮਰ ਦਾ।
ਤੇ ਇਹਨਾਂ ਦੀ ਹਿੱਪ ਤੋਂ ਫਿਟਿੰਗ ਹੈਗੀ ਸੀ ਜੀ ਸਾਢੇ ਬਾਈ, ਆਪਾਂ ਨੂੰ ਸਵਾ ਗਿਆਰਾਂ ਤੇ ਨਿਸ਼ਾਨ ਲਗਾ ਲਾਂਗੇ ਆਪਾਂ।
ਹੁਣ ਜਿਹੜੀ ਬ੍ਰੈਸਟ ਦੀ ਫਿਟਿੰਗ ਹੈਗੀ ਆ, ਉਹਦੇ ਤੋਂ ਆਪਾਂ ਇੱਕ ਤਿੰਨ ਇੰਚ ਨੀਚੇ ਸਿੱਧਾ ਨਿਸ਼ਾਨ ਲਗਾਉਣਾ, ਉਹਦੇ ਤੋਂ ਆਪਾਂ ਕਮਰ ਦੀ ਫਿਟਿੰਗ ਦੇਣੀ ਆ, ਠੀਕ ਹੈ। ਮੈਂ ਇੱਥੋਂ ਸਿੱਧਾ ਨਹੀਂ ਨਿਸ਼ਾਨ ਲਗਾਉਂਦੀ ਹੁੰਦੀ ਕਮਰ ਦੀ ਫਿਟਿੰਗ ਦਾ, ਕਿਉਂਕਿ ਨਾ ਫਿਰ ਇੱਥੋਂ ਤਿੱਖਾ ਜਿਹਾ ਹੋ ਜਾਂਦਾ ਤੇ ਕੱਪੜਾ ਜਿਹੜਾ ਹੁੰਦਾ ਉਹ ਇਕੱਠਾ ਹੋਣ ਲੱਗ ਜਾਂਦਾ, ਮੋਢੇ ਦੇ ਨੀਚੇ ਝੋਲ ਜਿਹਾ ਪੈਣ ਲੱਗ ਜਾਂਦਾ। ਮੈਂ ਪਹਿਲਾਂ ਤਿੰਨ ਇੰਚ ਸਿੱਧਾ ਕਰਦੀ ਆ, ਉਹਦੇ ਤੋਂ ਫਿਰ ਇੱਦਾਂ ਕਮਰ ਦੀ ਫਿਟਿੰਗ ਦਾ ਨਿਸ਼ਾਨ ਲਗਾਉਂਦੀ ਹੁੰਦੀ ਆ। ਇਹਦੇ ਨਾਲ ਮੇਰੀ ਫਿਟਿੰਗ ਬਿਲਕੁਲ ਸਹੀ ਆਉਂਦੀ ਹੁੰਦੀ ਆ, ਠੀਕ ਹੈ ਜੀ। ਤੇ ਇੱਥੋਂ ਆਪਾਂ ਹਿੱਪ ਦਾ ਨਿਸ਼ਾਨ ਲਗਾ ਲੈਣਾ।
ਤੇ ਹੁਣ ਆਪਾਂ ਇੱਥੋਂ ਪੌਣੇ ਇੰਚ ਦੀ ਕਾਟ ਪਾ ਲੈਣੀ ਆ ਮੂਰਲੇ ਪੱਲੇ ਦੀ, ਤੇ ਆਪਾਂ ਪੌਣੇ ਦੋ ਇੰਚ ਦੀ ਪਾ ਲੈਣੀ ਆ ਜੀ ਪਿਛਲੇ ਪੱਲੇ ਦੀ, ਠੀਕ ਹੈ। ਤੇ ਇੱਥੋਂ ਮੋਢੇ ਦਾ ਹਾਫ ਕਰ ਲੈਣਾ ਆਪਾਂ ਨੇ, ਇਹਦਾ ਪੌਣੇ ਚਾਰ ਆਊਗਾ ਕਿਉਂਕਿ ਆਪਣਾ ਮੋਢਾ ਸਾਢੇ ਸੱਤ ਹੈ ਨਾ, ਠੀਕ ਹੈ। ਤੇ ਇਹ ਪੌਣੇ ਇੰਚ ਤੇ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾਉਣੀ ਆ, ਪੌਣੇ ਦੋ ਇੰਚ ਤੇ ਬੈਕ ਵਾਲੇ ਦੀ, ਤੇ ਆਪਾਂ ਇੱਥੋਂ ਗੁਲਾਈ ਦੇ ਦੇਣੀ ਆ ਮੋਢੇ ਦੀ।
ਹੁਣ ਪਹਿਲਾਂ ਮੈਂ ਫਰੰਟ ਵਾਲੇ ਪੱਲੇ ਨੂੰ ਥੋੜ੍ਹਾ ਜਿਹਾ ਡਾਊਨ ਕਰ ਦੂੰਗੀ। ਇਹਦੇ ਵਿੱਚ ਪੌਣੇ ਇੰਚ ਦੀ ਕਾਟ ਮੈਂ ਜ਼ਰੂਰ ਪਾਉਣੀ ਹੁੰਦੀ ਹੈਗੀ। ਇਹਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਫਰੰਟ ਵਾਲਾ ਗਲਾ ਹੁੰਦਾ ਨਾ, ਉਹ ਬੈਕ ਵਾਲੀ ਸਾਈਡ ਨਹੀਂ ਜਾਂਦਾ ਹੈਗਾ। ਇਹ ਕਾਟ ਪਾਉਣ ਤੋਂ ਬਾਅਦ ਹੀ ਮੈਂ ਪਲੇਟਾਂ ਦੇ ਨਿਸ਼ਾਨ ਲਗਾਉਂਗੀ, ਨਹੀਂ ਤਾਂ ਫਿਰ ਪਲੇਟਾਂ ਨੇ ਜਿਹੜੀਆਂ ਆ ਉਹ ਘੱਟ ਜਾਣਗੀਆਂ ਮੇਰੀਆਂ। ਇਸ ਲਈ ਪਹਿਲਾਂ ਮੈਂ ਕਾਟ ਪਾਉਂਗੀ, ਫਿਰ ਮੈਂ ਉਸ ਤੋਂ ਬਾਅਦ ਪਲੇਟਾਂ ਦੇ ਨਿਸ਼ਾਨ ਲਗਾਉਂਗੀ। ਇਹਦੇ ਨਾਲ ਸਾਡਾ ਮੋਢਾ ਵੀ ਸੈੱਟ ਹੋ ਜਾਂਦਾ ਤੇ ਗਲਾ ਵੀ ਪਿੱਛੇ ਨਹੀਂ ਜਾਂਦਾ।
ਤੇ ਹੁਣ ਆਪਾਂ ਨਿਸ਼ਾਨ ਲਗਾ ਲੈਣੇ ਨੇ ਪਲੇਟਾਂ ਦੇ ਇੱਥੋਂ ਆਹ ਕਾਟ ਵਾਲੇ ਨਿਸ਼ਾਨ ਤੋਂ, ਠੀਕ ਹੈ। ਬਾਰਾਂ ਇੰਚ ਤੇ ਸੀ ਇਹਨਾਂ ਦੀ ਪਲੇਟ, ਤੇ ਇਹਨਾਂ ਦੀ ਪਲੇਟ ਹੈਗੀ ਸੀ, ਇੱਕ ਮਿੰਟ ਲੰਬੀ ਆਪਾਂ ਨਾਪ ਲਈਏ ਕਿੰਨੀ ਲੰਬੀ ਪਲੇਟ ਹੈ। ਤੇ ਪਲੇਟ ਇਹਨਾਂ ਦੀ ਸਾਢੇ ਸੱਤ ਇੰਚ ਲੰਬੀ ਹੈ।
ਤੇ ਆਪਾਂ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਹੁਣ ਦੇਖੋ ਇਹਨਾਂ ਦਾ ਪਲੇਟਾਂ ਵਿਚਲਾ ਗੈਪ ਜਿਹੜਾ ਹੈਗਾ ਸੀ ਉਹ ਸੱਤ ਇੰਚ ਸੀਗਾ, ਤੇ ਆਪਾਂ ਪਰ ਅੱਠ ਇੰਚ ਤੇ ਦੇਵਾਂਗੇ, ਮਤਲਬ ਕਿ ਹਾਫ ਕਰਕੇ ਚਾਰ ਇੰਚ ਤੇ ਦੇਵਾਂਗੇ। ਜਦੋਂ ਆਪਾਂ ਪਲੇਟ ਪਾਵਾਂਗੇ ਨਾ, ਉਹ ਸੱਤ ਇੰਚ ਤੇ ਹੀ ਆ ਜਾਊਗਾ ਜਿੰਨਾ ਇਹਨਾਂ ਦਾ ਸੂਟ ਤੋਂ ਆਪਾਂ ਨਾਪਿਆ ਸੀਗਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਪਲੇਟਾਂ ਨੂੰ ਸਿੱਧਾ ਕਰ ਲੈਣਾਗਾ।
ਦੇਖੋ ਵੈਸੇ ਇਹਨਾਂ ਦੇ ਸਾਈਡ ਵਾਲੀਆਂ ਪਲੇਟਾਂ ਪੈਣੀਆਂ ਨਹੀਂ ਹੈਗੀਆਂ, ਇਸੇ ਲਈ ਆਪਾਂ ਸਿਰਫ ਆਹ ਵਾਲੀਆਂ ਪਲੇਟਾਂ ਦੇ ਹੀ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਵਾਂਗੇ।
ਪਹਿਲਾਂ ਆਪਾਂ ਪੌਣੇ ਦੋ ਇੰਚ ਵਾਲੇ ਨਿਸ਼ਾਨ ਤੋਂ ਬੈਕ ਵਾਲੇ ਪੱਲੇ ਦੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਆਪਾਂ ਫਰੰਟ ਵਾਲੇ ਦੀ ਕਰਾਂਗੇ, ਜਿਹੜਾ ਆਪਾਂ ਪੌਣੇ ਇੰਚ ਦਾ ਨਿਸ਼ਾਨ ਲਗਾਇਆ ਸੀ।
ਤੇ ਤੁਸੀਂ ਕੱਟ ਜ਼ਰੂਰ ਲਗਾਉਣੇ ਨੇ ਇੱਥੇ।
ਹੁਣ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰ ਲਵਾਂਗੇ, ਜਿਹੜਾ ਆਪਾਂ ਇਹ ਪੌਣੇ ਇੰਚ ਤੇ ਕਾਟ ਦਾ ਨਿਸ਼ਾਨ ਲਗਾਇਆ ਸੀ। ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਇੱਦਾਂ ਪੱਲਾ ਪਲਟਣਾ ਤੇ ਆਪਾਂ ਨਿਸ਼ਾਨ ਨੇ ਜਿਹੜੇ ਉਹ ਦੂਸਰੇ ਵਾਲੇ ਪਾਸੇ ਵੀ ਲਗਾ ਲੈਣੇ ਨੇ। ਇੱਦਾਂ ਪੱਲੇ ਉੱਪਰ ਪੱਲਾ ਫੋਲਡ ਕਰਕੇ ਨਿਸ਼ਾਨ ਜਿਹੜੇ ਹੁੰਦੇ ਨੇ ਉਹ ਦੂਸਰੇ ਵਾਲੇ ਪਾਸੇ ਆ ਜਾਂਦੇ ਹੁੰਦੇ ਨੇ। ਦੇਖੋ ਇਹ ਨਿਸ਼ਾਨ ਜਿਹੜੇ ਹੈਗੇ ਨੇ ਉਹ ਹਲਕੇ ਹਲਕੇ ਆ ਗਏ ਨੇ, ਤੇ ਤੁਸੀਂ ਇਹਨਾਂ ਨੂੰ ਇੱਦਾਂ ਹੀ ਡਾਰਕ ਕਰ ਲਓ, ਠੀਕ ਹੈ ਜੀ। ਤੇ ਇੱਦਾਂ ਹੀ ਆਪਾਂ ਪਲੇਟਾਂ ਦੇ ਜਿਹੜੇ ਨਿਸ਼ਾਨ ਨੇ ਉਹ ਵੀ ਡਾਰਕ ਕਰ ਲੈਣੇ ਨੇ। ਤੇ ਹੁਣ ਆਪਾਂ ਜਿਵੇਂ ਮੂਹਰਲੇ ਪੱਲੇ ਤੇ ਨਿਸ਼ਾਨੀਆਂ ਲਗਾਈਆਂ ਨੇ, ਇਹਦੇ ਉੱਪਰ ਵੀ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਨੇ। ਬਾਰਾਂ ਇੰਚ ਤੇ ਇੱਦਾਂ ਪਲੇਟ ਪਾ ਲੈਣੀ ਆ ਤੁਸੀਂ, ਤੇ ਜਿਹੜੇ ਗੈਪ ਹੈਗਾ ਉਹ ਚਾਰ ਇੰਚ ਦਾ ਰੱਖ ਲੈਣਾ ਇੱਦਾਂ ਕਰਕੇ, ਠੀਕ ਹੈ ਜੀ। ਤੇ ਨੀਚੇ ਨੂੰ ਰੱਖ ਲੈਣਾ ਸਾਢੇ ਸੱਤ ਇੰਚ ਲੰਬੀ ਪਲੇਟ, ਠੀਕ ਹੈ। ਤੇ ਇਹਨੂੰ ਆਪਾਂ ਇੱਦਾਂ ਕਰਕੇ ਸਿੱਧਾ ਕਰ ਲੈਣਾ, ਠੀਕ ਹੈ ਜੀ।
ਹੁਣ ਦੇਖੋ, ਜਿਹੜੀਆਂ ਬਾਹਾਂ ਨੇ ਸੂਟ ਦੀਆਂ, ਉਹ ਮੇਰੇ ਸੂਟ ਦੀਆਂ ਬਾਹਾਂ ਦੇ ਵਿੱਚ ਜੋੜ ਲੱਗੂਗਾ, ਉਸ ਤੋਂ ਬਾਅਦ ਹੀ ਇਹਦੀ ਜਿਹੜੀ ਕਟਿੰਗ ਹੈਗੀ ਆ ਉਹ ਹੋਊਗੀ। ਤੇ ਮੈਂ ਉੱਦਾਂ ਤੁਹਾਨੂੰ ਦੱਸ ਦੇਣੀ
ਕਿ ਆਪਾਂ ਨਾਪ ਜਿਹੜਾ ਹੈਗਾ ਉਹ ਕਿੱਦਾਂ ਲੈਣਾ ਹੁੰਦਾ ਹਨਾ। ਹੁਣ ਦੇਖੋ ਵੀਹ ਇੰਚ ਤੇ ਜਿਵੇਂ ਹੁਣ ਇਹਦੀ ਸਾਢੇ ਉੱਨੀ ਇੰਚ ਬਾਂਹ ਆ ਰਹੀ ਸੀ, ਤਾਂ ਆਪਾਂ ਏਦਾਂ ਵੀਹ ਇੰਚ ਤੇ ਇਹਦੀ ਕਟਿੰਗ ਕਰਕੇ ਮੂਹਰੇ ਆਪਾਂ ਫੋਲਡਿੰਗ ਦਾ ਰੱਖ ਲੈਣਾ, ਠੀਕ ਹੈ, ਜਿੰਨਾ ਵੀ ਆਪਾਂ ਨੂੰ ਚਾਹੀਦਾ। ਹੁਣ ਆ ਵੀਹ ਤੇ ਨਿਸ਼ਾਨ ਲਗਾ ਕੇ ਇੱਥੇ ਤੁਸੀਂ ਫੋਲਡਿੰਗ ਦਾ ਰੱਖ ਲਓ। ਤੇ ਹੁਣ ਨਾ ਦੇਖੋ, ਮੈਂ ਤੁਹਾਨੂੰ ਸਲਵਾਰ ਦਾ ਦੱਸ ਦਿੰਨੀ ਆ ਵੀ ਆਪਾਂ ਸਲਵਾਰ ਕਿਵੇਂ ਨਾਪਣੀ ਹੁੰਦੀ ਹੈਗੀ। ਆਪਾਂ ਕੀ ਕਰਨਾ, ਜਿਹੜੀ ਆਪਣੀ ਆਹ ਸਲਾਈ ਹੈਗੀ ਆ ਨਾ, ਜਿੱਥੇ ਆਪਾਂ ਵਲ ਪਾਏ ਹੋਏ ਨੇ, ਆਪਾਂ ਇੱਥੇ ਇੰਚੀ ਟੇਪ ਰੱਖਣਾ ਤੇ ਦੇਖੋ ਆਪਣਾ ਕਿੰਨਾ ਆ ਰਿਹਾ, ਤੇਤੀ ਇੰਚ ਆ ਰਿਹਾ, ਠੀਕ ਹੈ ਇਹ। ਤੇ ਆਪਾਂ ਇਹਦੀ ਚੌਂਤੀ ਤੇ ਕਟਿੰਗ ਕਰਾਂਗੇ, ਕਿਉਂਕਿ ਆਪਾਂ ਅੱਧਾ ਇੰਚ ਆਪਣਾ ਆਹ ਵਾਲੀ ਸਿਲਾਈ ਲੈ ਜੂਗੀ ਜਦੋਂ ਵਲ ਪਾਵਾਂਗੇ, ਤੇ ਅੱਧਾ ਇੰਚ ਆਪਣਾ ਪੌਂਚੇ ਦੇ ਵਿੱਚ ਜਦੋਂ ਆਪਾਂ ਜੜਾਂਗੇ ਨਾ ਉਦੋਂ ਚਲਾ ਜਾਊਗਾ, ਠੀਕ ਹੈ। ਤੁਸੀਂ ਬਸ ਇੱਥੇ ਇੰਚੀ ਟੇਪ ਰੱਖਿਆ ਕਰੋ, ਏਦਾਂ ਰੱਖ ਕੇ ਨਾਪ ਲਿਆ ਕਰੋ। ਹੁਣ ਜੇ ਤੇਤੀ ਆ ਰਹੀ ਹੈ ਤਾਂ ਚੌਂਤੀ ਤੇ ਕਟਿੰਗ ਕਰ ਲਓ, ਠੀਕ ਹੈ, ਇੱਕ ਇੰਚ ਵੱਧ ਰੱਖ ਕੇ। ਤੇ ਫਿਰ ਆਪਾਂ ਕੀ ਕਰਨਾ, ਬੈਲਟ ਨਾਪ ਲਓ ਵੀ ਜਿਹੜੀ ਇਹਦੀ ਕਿੰਨੀ ਹੈਗੀ। ਬੈਲਟ ਇਹਨਾਂ ਦੀ ਸਾਢੇ ਕੁ ਪੰਜ ਇੰਚ ਹੈਗੀ ਤੇ ਉੱਪਰ ਸਾਢੇ ਪੰਜ ਇੰਚ ਦੀ ਓਨੀ ਜਿੰਨੀ ਵੀ ਤੁਹਾਡੀ ਬੈਲਟ ਹੋਵੇ ਤੁਸੀਂ ਨਾਪ ਹੀ ਲੈਣਾ ਵੀ ਓਨੀ ਆਪਾਂ ਲਗਾ ਦਿਓ, ਠੀਕ ਹੈ। ਤੇ ਪੌਂਚੇ ਵਗੈਰਾ ਹੈਗੇ ਨੇ, ਉਹ ਤੁਸੀਂ ਨਾਪ ਵੀ ਸਕਦੇ ਹੋ ਕਿ ਆਪਾਂ ਕਿੰਨੇ ਇੰਚ ਦੇ ਪਾਉਣੇ ਨੇ, ਨਹੀਂ ਤਾਂ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ, ਕਿਉਂਕਿ ਸਲਵਾਰ ਦਾ ਐਡਾ ਕੋਈ ਚੱਕਰ ਨਹੀਂ। ਦੇਖੋ ਪੌਂਚੇ ਕਿਵੇਂ ਨਾਪਣੇ ਨੇ। ਹੁਣ ਜਿਵੇਂ ਇਹਨਾਂ ਦੇ ਨਾ ਸਾਢੇ ਸੱਤ ਆ ਰਹੇ ਨੇ ਪੌਂਚੇ ਹਨਾ, ਇਹਦਾ ਮਤਲਬ ਇਹਨਾਂ ਦੇ ਪੰਦਰਾਂ ਇੰਚ ਪੌਂਚੇ ਪਾਏ ਹੋਏ ਹੋਣਗੇ। ਇਹਨਾਂ ਦੇ ਪੌਂਚੇ ਥੋੜੇ ਜਿਹੇ ਜ਼ਿਆਦਾ ਹੀ ਵੱਡੇ ਪਾ ਰੱਖੇ ਨੇ, ਆਪਾਂ ਅੱਧਾ ਇੰਚ ਅੱਧਾ ਅੱਧਾ ਇੰਚ ਸਲਾਈਆਂ ਦਾ ਲੈ ਲੈਣਾ, ਮਤਲਬ ਕਿ ਆਪਾਂ ਸੋਲਾਂ ਇੰਚ ਤੇ ਕੱਟ ਹੋਣਗੇ ਇਹਨਾਂ ਦੇ, ਠੀਕ ਹੈ। ਬਾਕੀ ਦੇਖੋ ਪੌਂਚੇ ਦੇ ਹਿਸਾਬ ਨਾਲ ਹੁੰਦਾ, ਜਿੰਨਾ ਆਪਣਾ ਪੌਂਚਾ ਚੌੜਾ ਹੁੰਦਾ ਨਾ ਉਸ ਹਿਸਾਬ ਨਾਲ ਹੀ ਆਪਾਂ ਮੂਰਲੇ ਜਿਹੜੇ ਪੌਂਚੇ ਹੁੰਦੇ ਨੇ ਉਹ ਪਾਉਣੇ ਹੁੰਦੇ ਨੇ, ਠੀਕ ਆ। ਹੁਣ ਜਿਵੇਂ ਇਹਨਾਂ ਦਾ ਸਾਢੇ ਸੱਤ ਤੇ ਆ ਰਿਹਾ ਤਾਂ ਆਪਾਂ ਅੱਧਾ ਅੱਧਾ ਇੰਚ ਸਲਾਈਆਂ ਦਾ ਰੱਖ ਲਵਾਂਗੇ, ਮਤਲਬ ਕਿ ਪੰਦਰਾਂ ਇੰਚ ਆ ਰਿਹਾ ਤਾਂ ਆਪਾਂ ਸੋਲਾਂ ਇੰਚ ਦੇ ਪੌਂਚੇ ਕੱਟ ਕਰਾਂਗੇ, ਠੀਕ ਹੈ। ਤੇ ਐਦਾਂ ਤੁਸੀਂ ਸਲਵਾਰ ਦਾ ਨਾਪ ਲੈ ਲੈਣਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।